Panthic Nazar programme ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਜਰ ਸਿੰਘ ਪੰਜਾਬੀ ਵੱਲੋਂ ਭਰਵਾਂ ਸਵਾਗਤ ਹੈ ਤੇ ਮੇਰੇ ਨਾਲ ਮੌਜੂਦ ਨੇ ਸਰਦਾਰ ਜਸਪਾਲ ਸਿੰਘ ਜੀ, ਕੇਂਦਰੀ Singh Sabha ਤੋਂ। ਤੇ ਆਓ ਗੱਲ ਕਰਦੇ ਹਾਂ, ਮਸਲਾ ਬੜਾ ਗੰਭੀਰ ਹੈ ਧਰਮ ਪਰਿਵਰਤਨ ਦਾ। ਸੋ ਇਸ ਮਸਲੇ ਤੇ ਅੱਜ ਅਸੀਂ ਗੱਲ ਕਰਦੇ ਹਾਂ ਤੇ ਕੇਂਦਰੀ Singh Sabha ਦੇ ਕੀ ਵਿਚਾਰ ਨੇ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਿੱਧੂ ਸਾਹਿਬ, ਵੀ ਜਿਹੜਾ ਧਰਮ ਪਰਿਵਰਤਨ ਦਾ ਮਸਲਾ ਬਹੁਤ ਜ਼ਿਆਦਾ ਇਸ ਟਾਈਮ ਤੂਲ ਫੜਦਾ ਜਾ ਰਿਹਾ ਆ, ਜਥੇਦਾਰ ਸਾਹਿਬ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਇਹਦੇ ਹਮਾਇਤ ਵਿੱਚ ਜਿਹੜਾ ਕਿ ਕਾਨੂੰਨ ਬਣਨਾ ਚਾਹੀਦਾ, ਵੀ ਜਿਹੜਾ ਧਰਮ ਪਰਿਵਰਤਨ ਦੇ ਵਿਰੋਧੀ ਦੇ ਜਿਹੜਾ ਕਾਨੂੰਨ ਬਣਨਾ ਚਾਹੀਦਾ। ਸੋ ਕੇਂਦਰੀ Singh Sabha ਦੇ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਇੱਕ ਜਿਹੜੀ ਗੱਲ ਹੈਗੀ ਹੈ ਹਿੰਦੂਤਵਾ ਦੇ ਏਜੰਡੇ ਦੇ ਉੱਪਰ ਚੱਲ ਰਹੀ ਹੈ। ਸੋ ਕਿਸ ਤਰ੍ਹਾਂ ਇਹ ਸਾਰਾ ਪਰਿਕਰਮਾ ਹੈਗਾ ਤੇ ਕਿਸ ਤਰ੍ਹਾਂ ਇਹਦੇ ਤੇ ਜਿਹੜੇ ਕਿ ਠੱਲ ਪਾਈ ਜਾ ਸਕਦੀ?
ਵੇਖੋ, ਬੜਾ ਸੰਵੇਦਨਸ਼ੀਲ ਤੇ ਬੜਾ ਸੈਂਸੀਟਿਵ ਮਸਲਾ ਹੈ ਧਰਮ ਪਰਿਵਰਤਨ ਦਾ। ਇਹ ਜੁੱਗਾਂ ਜੁੱਗਾਂ ਤੋਂ ਬੜਾ ਸੰਵੇਦਨਸ਼ੀਲ ਰਿਹਾ। ਇਹਦੇ ਉੱਤੇ ਬੜੇ ਝਗੜੇ, ਫਸਾਦ ਤੇ ਲੜਾਈਆਂ ਹੁੰਦੀਆਂ ਆਈਆਂ। ਤੇ ਇਸ ਮਸਲੇ ਨੂੰ ਪੰਜਾਬ ਵਿੱਚ ਐਡੇ ਭਾਵੁਕ ਮਸਲੇ ਨੂੰ ਹੁਣ ਛੇੜਿਆ ਕਿਉਂ ਗਿਆ? ਅਕਾਲ ਤਖਤ ਦੇ ਜਥੇਦਾਰ ਨੇ ਕਿਉਂ ਇਹ ਬਿਆਨ ਦਿੱਤਾ ਵੀ ਕਾਨੂੰਨ ਬਣਨਾ ਚਾਹੀਦਾ? ਇਹਦੇ ਬਾਰੇ ਇੱਕ ਬੈਕਗਰਾਉਂਡ ਹੈ। ਅਸੀਂ ਸਿੱਧਮ ਸਿੱਧੀ ਇੱਥੋਂ ਗੱਲ ਸ਼ੁਰੂ ਕਰਦੇ ਹਾਂ ਵੀ ਜਿਹੜਾ ਇਹ ਬਿਆਨ ਹੈ ਉਹ ਤਕਰੀਬਨ ਉਹੀ ਸ਼ਬਦ ਹੈ ਤੇ ਸ਼ਬਦਾਵਲੀ ਹੈ ਜਾਂ ਉਹੀ ਭਾਵ ਅਰਥ ਰੱਖਦਾ ਜਿਹੜਾ RSS BJP ਦਾ ਪ੍ਰੋਗਰਾਮ ਹੈ। ਜਿਵੇਂ ਹੁਣ ਧਰਮ ਪਰਿਵਰਤਨ ਵਿਰੋਧੀ ਕਾਨੂੰਨ ਇਹ BJP ਲਗਾਤਾਰ ਬਣਾ ਰਹੀ ਹੈ, ਕਾਫੀ ਦੇਰ ਤੋਂ ਬਣਾ ਰਹੀ ਹੈ। ਸਾਰੇ ਜਿਹੜੇ BJP ਦੇ ਸ਼ਾਸਿਤ ਆ ਜਾਂ ਉਹਨਾਂ ਰਾਹੀਂ ਜਿਹੜੇ ਰਾਜ ਕਰਦੀ ਹੈ, ਉਹ ਸਾਰੇ ਇਹ ਕਾਨੂੰਨ ਉੱਥੇ ਕਾਨੂੰਨ ਬਣਾ ਤੇ ਕਾਨੂੰਨ ਨਹੀਂ ਬਣਾਏ, ਉਹ ਪਹਿਲਾਂ ਦੇ ਬਣੇ ਕਾਨੂੰਨਾਂ ਨੂੰ ਹੋਰ ਵੀ ਟਾਈਟ ਕੀਤਾ ਜਾ ਰਿਹਾ। ਇੱਥੋਂ ਤੱਕ ਹੈ ਵੀ ਲਾਈਫ ਜਿਹੜਾ ਧੱਕੇ ਨਾਲ ਬਣਾਊ ਜੀ, ਉਸ ਨੂੰ ਜ਼ਿੰਦਗੀ ਭਰ ਦਾ ਉਮਰ ਕੈਦ ਹੋਊਗੀ, ਉਹਨੂੰ 10,000 ਜੁਰਮਾਨਾ ਹੋਊ, ਉਹਨੂੰ ਇਹ ਹੋ ਜੂ। ਵਿੱਚ ਕਈ ਕਹਿੰਦੇ ਜੀ ਇਹਨਾਂ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹ ਸਾਰਾ ਜਿਹੜਾ BJP ਦਾ ਸਮੱਸਿਆ ਹੈ, ਇਹ ਇੱਕ ਬਹੁਮਤ ਹਿੰਦੂ ਸਮਾਜ ਨੂੰ ਇਕੱਠਾ ਕਰਕੇ ਇੱਕ ਹਿੰਦੂ ਕੌਮ ਸਿਰਜਣ ਦਾ ਪ੍ਰਪੰਚ ਹੈ। ਉਹ ਪ੍ਰੋਜੈਕਟ ਹੈ ਉਹਨਾਂ ਦਾ। ਉਹ ਪ੍ਰੋਜੈਕਟ ਵਿੱਚ ਇਹ ਹੈ ਵੀ ਵਿੱਚੋਂ ਕੋਈ ਸਾਡੇ ਵਿੱਚੋਂ ਕੋਈ ਵੀ ਜਿਹੜਾ ਗਰੀਬ ਬੰਦਾ ਹੈ, ਦਲਿਤ ਹੈ, ਜਾਤ ਪਾਤ ਤੇ ਹੋਰ ਸਾਰੇ ਜਿਹੜਾ ਵਿਤਕਰੇ ਤੋਂ, ਸਮਾਜਿਕ ਵਿਤਕਰੇ ਤੋਂ ਤੰਗ ਹੈ ਬੰਦਾ, ਉਹ ਭੱਜ ਕੇ ਕਿਸੇ ਹੋਰ ਧਰਮ 'ਚ ਜਾ ਕੇ ਸਨਮਾਨ ਤੇ ਇੱਜ਼ਤ ਲਈ ਜਾਂ ਬਰਾਬਰੀ ਲਈ ਨਾ ਪਹੁੰਚ ਜਾਵੇ, ਉਹ ਸਾਡੇ 'ਚ ਹੀ ਰਹੇ। ਤੇ ਇਸ ਕਰਕੇ ਗਰੀਬ ਬੰਦਾ ਜਿਹੜਾ ਕਿਤੇ ਇਸ ਕਿਸਮ ਦਾ ਗਰੀਬ ਬੰਦੇ ਸੀ ਸਾਰੇ, ਉਹਨਾਂ ਨੂੰ ਕਿੱਥੇ ਮੌਕਾ ਮਿਲਦਾ ਵੀ ਉਹ DC ਤੋਂ ਇਸ ਗੱਲ ਦੀ ਪ੍ਰਵਾਨਗੀ ਲੈਣਗੇ ਜੇ ਧਰਮ ਪਰਿਵਰਤਨ ਕਰਨਾ ਹੋਵੇ, ਜਾਂ ਸਰਕਾਰ ਤੋਂ ਇਸ DC ਤੋਂ ਮਨਜ਼ੂਰੀ ਲੈਣੀ ਪੈਂਦੀ ਹੈ, ਇਨਫਾਰਮ ਕਰਨਾ ਪੈਂਦਾ ਹੈ ਸਾਰਾ, ਉਸ ਨੂੰ ਸੂਚਨਾ ਦੇਣੀ। ਇਹ ਬਹੁਤ ਵੱਡਾ ਸਰਕਾਰੀ ਪ੍ਰਪੰਚ ਹੈ, ਉਹਦਾ ਸਰਕਾਰੀ DC ਦੇ ਦਫ਼ਤਰ ਦੇ ਨੇੜੇ ਨਹੀਂ ਪਹੁੰਚ ਸਕਦਾ।
ਇਹ ਸਾਰਾ ਕੁਝ ਜਾਣ ਕੇ ਉਹਨਾਂ ਨੂੰ ਰੋਕਣ ਲਈ ਹੈ, ਤਾਂ ਕਿ ਇਹ ਸਮਾਜ ਹੈ ਜਿਹੜਾ ਹਿੰਦੂ ਸਮਾਜ ਇਕੱਠਾ ਰਹੇ, ਹਿੰਦੂ ਕੌਮ ਇਕੱਠੀ ਰਹੇ। ਇਹ ਹਿੰਦੂ ਰਾਸ਼ਟਰ ਬਣਨ ਵੱਲ ਦੀ ਤਿਆਰੀ ਹੈ, ਉਹਦਾ ਹੀ ਇਹ ਉਸੇ ਦੀ ਇਹ ਜਿਹੜੀ ਹਿੰਦੂ ਨੇਸ਼ਨ ਬਿਲਡ ਕਰਨ ਦੀ ਇੱਕ ਐਕਸਰਸਾਈਜ਼ ਹੈ, ਕਵਾਇਦ ਹੈ, ਉਹੀ ਉਸੇ ਕਿਸਮ ਦਾ ਇਹ ਇੱਕ ਸਾਰਾ ਕੀਤਾ ਜਾ ਰਿਹਾ। ਤੇ ਉਹਦੇ ਵਿੱਚੋਂ ਜੇ ਹੁਣ ਸਿੱਖ ਧਰਮ ਹੈ ਜਿਹੜਾ, ਉਹ ਤਾਂ ਘੱਟ ਗਿਣਤੀ 'ਚ ਹੈ, ਬਹੁਤ ਛੋਟਾ ਜਿਹਾ, ਤੇ ਉਹਦਾ ਤਾਂ ਜਿੰਨਾ ਕੁ ਹੈਗਾ ਉਹ 1-2% ਸਾਰੇ ਦੇਸ਼ ਦੀ ਆਬਾਦੀ ਦਾ ਉਹਨਾਂ ਕੁ।
ਬਿਲਕੁਲ ਜੀ,
ਉਹ ਘੱਟ ਗਿਣਤੀ ਦਾ ਜਿਹੜਾ ਉਸ ਧਰਮ ਦਾ ਜਿਹੜਾ ਵੱਡਾ ਵੱਡਾ ਪੋਪ ਹੋਵੇ ਜਾਂ ਅਕਾਲ ਤਖਤ ਦਾ ਜਥੇਦਾਰ ਹੋਵੇ, ਉਹ ਘੱਟ ਗਿਣਤੀ ਨੂੰ ਭੁੱਲ ਜੇ ਤੇ ਉਹ ਬਹੁ ਗਿਣਤੀ ਵਾਲੀ ਬੋਲੀ ਬੋਲਣ ਲੱਗ ਜੇ, ਉਹ RSS ਵਾਲੀ ਜਾਂ ਹਿੰਦੂਤਵ ਵਾਲੀ ਸਾਰੀ ਬੋਲੀ ਬੋਲੇ, ਉਹ ਏਜੰਡਾ ਚੁੱਕ ਲੇ, ਤਾਂ ਬੜੇ ਦੁੱਖ ਦੀ ਗੱਲ ਹੈ। ਜਿਹੜਾ ਕਿ ਇਸੇ ਕਰਕੇ ਅਸੀਂ ਕੇਂਦਰੀ Singh Sabha ਨੇ ਕਿਹਾ ਵੀ ਇਹ ਗੱਲ ਕਾਨੂੰਨ ਮੰਗਣਾ ਉਹਦੀ ਹਮਾਇਤ ਕਰਨਾ ਉਸ ਹਿੰਦੂਤਵ ਦੇ ਏਜੰਡੇ ਦੀ, ਤੇ ਇਸ ਕਰਕੇ ਇਹ ਆਪਣੇ ਆਪ ਵਿੱਚ ਬਹੁਤ ਵੱਡਾ ਇੱਕ ਹੈ ਜਿਹੜਾ ਕਿ ਗਲਤ ਰਹਿ ਰਿਹਾ ਹੈ। ਦੂਜੀ ਗੱਲ, ਇਹ ਹਜੇ ਤੱਕ ਕੋਈ ਫੈਕਟਸ ਨਹੀਂ ਦਿੱਤੇ, ਕੋਈ ਅੰਕੜੇ ਨਹੀਂ ਦਿੱਤੇ ਵੀ ਕਿੱਥੇ ਜਬਰੀ ਇਹ ਧਰਮ ਪਰਿਵਰਤਨ ਹੋ ਰਿਹਾ, ਕੋਈ ਨਹੀਂ ਹੈ, ਕਿਤੇ ਨਹੀਂ ਦਿੱਤੇ। ਅੱਛਾ, ਸ਼ਬਦ ਜਥੇਦਾਰ ਨੇ ਜਬਰੀ ਵਰਤਿਆ ਵੀ ਜਬਰੀ ਦੱਸ ਤਾਂ ਦੇਵੇ ਵੀ ਕਿੱਥੇ ਹੋਇਆ ਜਬਰੀ। ਇਹੀ ਸ਼ਬਦ, ਇਹੀ ਸ਼ਬਦਾਵਲੀ RSS ਵਰਤਦੀ ਹੈ। BJP ਕਹਿੰਦੀ ਹੈ ਹਾਂ ਜੀ ਜਬਰੀ ਧਰਮ ਪਰਿਵਰਤਨ ਕਰ ਰਹੇ ਆ ਈਸਾਈ, ਤੇ ਇਸ ਕਰਕੇ ਕਾਨੂੰਨ ਬਣਾਓ, ਇਹਨਾਂ ਤੇ ਸਖਤ ਸਜ਼ਾ ਲਾਓ। ਇੱਥੋਂ ਤੱਕ ਉਹ ਕਹਿ ਰਹੇ ਆ ਵੀ ਮੁਸਲਮਾਨਾਂ ਤੇ ਈਸਾਈਆਂ ਨੂੰ ਵੋਟ ਦਾ ਅਧਿਕਾਰ ਵੀ ਨਾ ਦਿਓ, ਇਹ ਬਾਹਰੋਂ ਆਏ ਧਰਮ ਹੈ, ਇਹਨਾਂ ਨੇ ਆ ਕੇ ਸਾਡੇ ਲੋਕਾਂ ਨੂੰ ਬਦਲਿਆ ਤੇ ਇਹਨਾਂ ਨੂੰ ਵੋਟ ਦਾ ਅਧਿਕਾਰ ਵੀ ਖੋਹ ਲਿਆ ਜਾਵੇ, ਜਿਹੜੇ ਕਿ ਇੱਥੇ ਸਦੀਆਂ ਤੋਂ ਲੋਕ ਰਹਿ ਰਹੇ ਆ। ਉਹ ਇਸ ਕਿਸਮ ਦਾ ਜਿਹੜਾ ਹੈ ਹਿੰਦੂ ਰਾਸ਼ਟਰ ਬਣਾਉਣ ਦੀ ਜਾਂ ਇੱਕ ਹਿੰਦੂ ਕੌਮ ਘੜਨ ਦੀ ਜਿਹੜੀ ਸਾਰੀ ਹੈ ਪ੍ਰਕਿਰਿਆ ਉਹ ਕਰ ਰਹੇ ਆ, ਉਹ ਠੀਕ ਆ, ਉਹ ਕਰਨ ਆਪਣਾ ਲੈਵਲ ਤੇ। ਅਕਾਲ ਤਖਤ ਦਾ ਜਥੇਦਾਰ ਤਾਂ ਸਿੱਖ ਪਲੇਟਫਾਰਮ ਤੋਂ, ਅਕਾਲ ਤਖਤ ਤੋਂ ਜਿਹੜੀ ਸਭ ਤੋਂ ਉੱਤਮ ਤੇ ਸਵੀਕਾਰਤ ਪਲੇਟਫਾਰਮ ਹੈ, ਸੰਸਥਾ ਹੈ, ਉਹਦੇ ਵੱਲੋਂ ਇਹ ਕਹਿਣਾ ਤੇ ਇਹ ਬਹੁਤ ਆਪਣੇ ਆਪ 'ਚ ਬਹੁਤ ਹੀ ਗਲਤ ਗੱਲ ਹੈ।
ਤੇ ਸਿੱਧੂ ਸਾਹਿਬ ਜੀ, ਜੇ ਦੇਖਿਆ ਜਾਵੇ ਕਿ ਜਿਹੜੀ ਧਰਮ ਪਰਿਵਰਤਨ ਦੀ ਗੱਲ ਹੋ ਰਹੀ ਹੈ, ਇਹ ਕਿੰਨਾ ਕੁ ਸੱਚਾਈ ਹੈ ਕਿ ਧਰਮ ਬਦਲਾਅ ਕੀਤਾ ਜਾ ਰਿਹਾ, ਧਰਮ ਪਰਿਵਰਤਨ ਕੀਤਾ ਜਾ ਰਿਹਾ? ਵੈਸੇ ਕਿ ਜੇ ਦੂਜੇ ਪਾਸੇ ਨਜ਼ਰ ਮਾਰੀਏ ਤਾਂ ਪੰਜਾਬ ਦੇ ਵਿੱਚ ਜਿਹੜਾ ਡੇਰਾਵਾਦ ਚੱਲਦਾ ਹੈ, ਉਹਦੇ ਵਿੱਚੋਂ ਜਿਹੜੇ ਆ ਕਿ ਬਹੁਤ ਜ਼ਿਆਦਾ ਉੱਧਰ ਜਾ ਰਹੇ ਨੇ, ਉਹ ਡੇਰਾਵਾਦ ਆਪਣੇ ਆਪ ਦਾ ਫੈਲਾਓ ਕਰ ਰਿਹਾ ਆ। ਤੇ ਕਿੰਨਾ ਕੁ ਸਾਰਾ ਇਹ ਅੰਕੜਾ ਹੈਗਾ ਆ, ਕਿੰਨਾ ਕੁ ਇਹ ਸੱਚਾਈ ਹੈਗੀ ਤੇ ਇਹ ਸਾਰਾ ਕੁਛ ਇਸੇ ਤਰ੍ਹਾਂ ਹੀ ਹੋ ਰਿਹਾ ਹੈ?
ਵੇਖੋ, ਇਸ ਨੂੰ ਇਹ ਧਰਮ ਪਰਿਵਰਤਨ ਉਸ ਤਰੀਕੇ ਨਾਲ ਲੈ ਰਹੇ ਆ ਜਿਵੇਂ ਡੇਰੇਵਾਦੀ ਕਰ ਰਹੇ ਆ। ਸਵਾਲ ਇਹ ਹੈ ਵੀ ਇਹ ਇੱਕ ਜਿਹੜੇ ਖਾਸ ਕਰਕੇ ਪ੍ਰੋਟੈਸਟੈਂਟ, ਮੈਥੋਡਿਸਟ, ਜਿਹੜਾ ਚਰਚ ਜਿਹੜੇ ਪਹਿਲਾਂ ਦੇ ਐਸਟੈਬਲਿਸ਼ਡ ਆ ਰਹੇ ਆ, ਕਈ ਸਦੀਆਂ ਤੋਂ ਚਰਚ ਆ ਰਹੇ ਆ, ਜਿਹੜੇ ਧਰਮ ਪਰਿਵਰਤਨ ਕਰਦੇ ਹੁੰਦੇ ਸੀ ਜਾਂ ਇੱਥੇ ਸੰਸਥਾ ਖੋਲ੍ਹਦੇ ਸੀ, ਸਕੂਲ ਖੋਲ੍ਹਦੇ ਸੀ, ਜਾਂ ਉਹਨਾਂ ਵਿੱਚੋਂ ਕਿਸੇ ਨੇ ਕਰ ਲਿਆ ਨਾ ਕਰ ਲਿਆ, ਬੜਾ ਸਾਇਲੈਂਟ ਚੱਲਦਾ ਸੀ। ਉਹਨਾਂ ਦੀ ਥਾਂ ਤੇ ਇਹਨਾਂ ਦੇ ਵਿੱਚੋਂ ਵੀ ਕੁਛ ਇਹੋ ਜਿਹੇ ਐਲੀਮੈਂਟ ਕ੍ਰਿਸਚਨ ਵਿੱਚੋਂ ਆ ਗਏ, ਈਸਾਈਆਂ ਵਿੱਚੋਂ, ਜਿਨ੍ਹਾਂ ਨੂੰ ਅਸੀਂ ਈਸਾਈਆਂ ਦੇ ਡੇਰੇਵਾਦ ਕਹਿ ਸਕਦੇ ਹਾਂ। ਉਹਨਾਂ ਨੇ 4-4 5-5 ਏਕੜ ਜ਼ਮੀਨ ਲੈ ਕੇ ਕਈ ਥਾਵਾਂ ਉੱਤੇ ਚਰਚ ਬਣਾ ਲਏ, ਚਰਚ ਦੇ ਨਾਂ ਉੱਤੇ ਕਰ ਲਏ। ਉਹਨਾਂ ਨੂੰ ਇਹ ਵੀ ਨਹੀਂ ਮੰਨਦੇ ਵੀ ਇਹ ਸਾਡੇ ਬੰਦੇ ਤਾਂ ਹੈ ਨਹੀਂ, ਸਾਡੇ ਵਿੱਚੋਂ ਨਿਕਲ ਕੇ ਹਰ ਵਾਰੀ ਉਹ ਜ਼ਮੀਨ ਜਿੱਥੇ ਇਕੱਠੀ ਕੀਤੀ ਆ ਉੱਥੇ ਤਰ੍ਹਾਂ ਤਰ੍ਹਾਂ ਦੇ ਲੋਭ ਲਾਲਚ ਦੇ ਕੇ ਉੱਥੇ ਉਹ ਇਕੱਠ ਕਰਦੇ ਆ। ਉਹ ਦੋਨਾਂ 'ਚ ਸਾਨੂੰ ਫਰਕ ਕਰਨਾ ਚਾਹੀਦਾ। ਉਹ ਕਹਿੰਦੇ ਵੀ ਆ ਹੁਣ ਸਾਰੇ ਆ ਜਿਹੜੇ ਚਰਚਾਂ ਵਾਲੇ ਸਾਰੇ, ਜਿਨ੍ਹਾਂ ਨੇ ਪ੍ਰੋਟੈਸਟ ਦੇ ਵਿੱਚ ਪੱਟੀ ਦੇ ਉੱਤੇ ਹਮਲਾ ਹੋਣ ਤੋਂ ਬਾਅਦ, ਜਿਹਦੇ ਵਿੱਚ ਇੱਕ ਪਾਦਰੀ ਦੀ ਕਾਰ ਸਾੜੀ ਗਈ ਜਾਂ ਉਹ ਤੋੜ ਭੰਨ ਕੀਤੀ ਗਈ ਸਾਰਿਆ ਚਰਚ ਦੀ, ਉਹ ਗਿਰਜਾ ਘਰ ਦੀ, ਉਦੋਂ ਬਾਅਦ ਉਹਨਾਂ ਨੇ ਕਿਹਾ ਵੀ ਸਾਨੂੰ ਸਬੂਤ ਤਾਂ ਦਿਓ। ਇੱਕ ਵੀ ਸਬੂਤ ਹਜੇ ਤੱਕ ਨਹੀਂ ਦਿੱਤਾ। ਤੁਸੀਂ ਸਿੱਧਾ ਕਹੋ ਵੀ ਆ ਇਹਨਾਂ ਵਿੱਚ ਵੀ ਇੱਕ ਖਾਸ ਕਰਕੇ ਉਹ ਡੇਰੇਦਾਰ ਕੌਣ ਆ? ਉਹ ਸਾਰੇ ਸਿੱਖ ਫੈਮਲੀਆਂ ਚੋਂ ਆ, ਸਰਦਾਰ ਆ ਸਾਰੇ ਡੇਰੇਦਾਰ। ਜਿਹੜੇ ਪਾਦਰੀ ਤੇ ਇਹ ਹੋਣਾ ਬਣ ਰਹੇ ਆ ਸਾਰੇ ਡੇਰੇਦਾਰ, ਉਹ ਹੈ ਹੀ ਸਰਦਾਰ, ਉਹ ਕੋਈ ਬਾਹਰੋਂ ਨਹੀਂ ਆ ਰਹੇ ਵੀ ਇੱਥੇ ਧਰਮ ਪਰਿਵਰਤਨ ਕਰ ਰਿਹਾ, ਸਾਡੇ ਬੰਦੇ ਆ। ਜੇ ਉਹਨਾਂ ਨੂੰ ਦੂਜੇ ਡੇਰੇਦਾਰ ਵਾਲੇ ਚੱਲਦਾ ਤਾਂ ਇਹਨਾਂ ਨੇ ਆਖਿਆ ਵੀ ਈਸਾਈਆਂ ਵਾਲੇ ਪਾਸੋਂ ਇੱਧਰ ਡੇਰੇਦਾਰ ਬਣ ਜਾਓ। ਉਹਦੇ ਪਿੱਛੇ ਸਾਡੀਆਂ ਹੀ ਸਰਕਾਰਾਂ, ਕੌਣ ਹੈ, ਕਿੱਥੋਂ ਉਹਨਾਂ ਨੂੰ ਫੰਡ ਹੁੰਦਾ? ਇਹ ਗੱਲ ਦੇ ਵਿੱਚ ਖੋਜ ਕਰਨ ਦੀ ਬਜਾਏ ਅਕਾਲ ਤਖਤ ਦੇ ਜਥੇਦਾਰ ਨੂੰ ਚਾਹੀਦਾ ਸੀ ਉਹ ਸਿੱਧੇ ਬਿਆਨ ਦੇਣ ਨਾਲ ਲੱਗ ਜਾਣ ਇਸ ਉੱਤੇ, ਇਹਦੇ ਉੱਤੇ ਖੋਜ ਕਰਕੇ ਦੱਸਣਾ ਚਾਹੀਦਾ ਸੀ। ਬੜੀ ਜ਼ਿੰਮੇਵਾਰ ਪੋਜੀਸ਼ਨ ਤੋਂ ਇਹ ਜਿਹੜੇ ਇਸ ਕਿਸਮ ਦੇ ਬਿਆਨ ਨਹੀਂ ਆਉਣੇ ਚਾਹੀਦੇ।
ਸਿੱਧੂ ਸਾਹਿਬ, ਵੀ ਇੱਥੇ ਇੱਕ ਗੱਲ ਬੜੀ ਸਮਝਣ ਵਾਲੀ ਹੈ, ਦੇਖਣ ਵਾਲੀ ਹੈ ਕਿ ਧਰਮ ਪਰਿਵਰਤਨ ਦਾ ਮਾਮਲਾ ਸਿਰਫ ਦੋ ਧਰਮਾਂ ਦੇ ਵਿੱਚ ਨਹੀਂ, ਇਹ ਜਿਹੜਾ ਕਿ ਅਦਾਲਤ ਦੇ ਦਰਵਾਜ਼ੇ 'ਚ ਵੀ ਪਹੁੰਚ ਚੁੱਕਿਆ, ਅਦਾਲਤ ਵੀ ਪਹੁੰਚ ਚੁੱਕਿਆ। ਸੋ ਫਿਰ ਇਹ ਕਿੱਧਰ ਨੂੰ ਜਾਏਗਾ ਕਿ ਅਦਾਲਤ ਵੀ ਜਿਹੜੀ ਆ ਕਿ ਆਪਣੀ ਜਿਹੜੀ ਆ ਕਿ ਗੱਲਬਾਤ ਕਰ ਰਹੀ ਆ, ਉਹਦੇ ਵਿੱਚ ਵੀ ਜਿਹੜਾ ਕਿ ਸਾਰੇ ਜਾ ਰਹੇ ਨੇ, ਕਿਉਂ ਇਹ ਇਸ ਤਰ੍ਹਾਂ ਦਾ ਹੁੰਦਾ ਹੈ?
ਦੇਖੋ, ਇਹ ਸਿਆਸੀ ਹੈ ਸਾਰੀ ਮੁਹਿੰਮ, ਸਿਆਸੀ ਮੁਹਿੰਮ। ਬੀਜੇਪੀ ਨੇ ਇੱਥੇ ਇਹਨਾਂ ਦੇ ਰਾਹੀਂ ਕੁਛ ਆਪਦੇ ਬੰਦਿਆਂ ਦੇ ਰਾਹੀਂ ਕੁਛ, ਜਿਹਦੇ ਵਿੱਚ ਸਾਡਾ ਸਿੱਖ ਧਰਮ ਦੇ ਉੱਚ ਹਸਤੀਆਂ ਨੂੰ ਵੀ ਉਸੇ ਜਾਲ 'ਚ ਫਸਾਇਆ ਜਾ ਰਿਹਾ। ਇਹ ਇੱਕ ਧਾਰਮਿਕ ਗੱਲਬਾਤ, ਇਹ ਸਾਰਾ ਇੱਕ ਸਿਆਸੀ ਗੱਲਬਾਤ ਹੈ। ਕਿਹਾ ਜਾਂਦਾ ਬਾਰਡਰ ਦੇ ਏਰੀਏ 'ਚ, ਬਾਰਡਰ ਦੇ ਏਰੀਏ 'ਚ ਦੱਸੋ ਵੀ ਕਿੰਨੀ ਕੁ ਧਰਮ ਪਰਿਵਰਤਨ ਹੋ ਗਈ। ਬਾਰਡਰ ਦੇ ਏਰੀਏ 'ਚ ਕਹਿਣ ਦਾ ਮਤਲਬ ਵੀ ਪਾਕਿਸਤਾਨ ਦੇ ਤੇ ਮੁਸਲਮਾਨਾਂ ਦੇ ਉਹ ਸਾਰਾ ਪ੍ਰਭਾਵ ਦੇਣਾ ਵੀ ਉਹ ਕਰਵਾ ਰਹੇ ਆ ਤੇ ਬੜਾ ਇਹ ਸਾਡਾ ਦੇਸ਼ ਤੋੜਨ ਦਾ ਪ੍ਰਪੰਚ ਹੈ। ਇਹ ਸਾਰੀਆਂ ਭਾਵਨਾਤਮਕ ਜਿਹੜੀਆਂ ਗੱਲਾਂ ਖੜ੍ਹੀਆਂ ਕੀਤੀਆਂ ਜਾਂਦੀਆਂ, ਜਾਣ ਕੇ ਕਿਹਾ ਜਾਂਦਾ। ਹੁਣ ਤੁਸੀਂ ਹਿਸਾਬ ਲਾ ਲਓ ਵੀ ਇੱਥੇ ਕਿਸੇ ਵੀ ਲੈਵਲ ਉੱਤੇ ਕੋਈ ਆਹ ਜਿਹੜਾ ਦਿੱਲੀ ਗੁਰਦੁਆਰਾ ਕਮੇਟੀ ਦੇ ਧਰਮ ਪ੍ਰਚਾਰ ਕਰਨ ਲਈ ਅਸੀਂ ਅੰਮ੍ਰਿਤਸਰ ਆਵਾਂਗੇ, ਉਹ ਵੀ SGPC ਦਾ ਹੈੱਡਕੁਆਟਰ ਹੈ, ਤੁਸੀਂ ਇੱਥੇ ਆ ਕੇ ਦਫ਼ਤਰ ਖੋਲ੍ਹ ਲਿਆ। ਤੁਸੀਂ ਇਹ ਕਰਨੀ ਆ, ਇਹ ਜਿਹੜਾ ਦਿੱਲੀ ਤੋਂ ਆਏ ਆ ਉਹ BJP ਦੇ ਨਾਲ ਜੁੜੇ ਹੋਏ ਬੰਦੇ ਆ ਸਾਰੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੰਦੇ ਇੱਥੇ ਆ ਕੇ ਆਹੀ ਕੁਛ ਕਰਾਉਣਾ ਸੀ ਜਿਹੜਾ ਪੱਟੀ ਤੇ ਹਮਲਾ ਕਰਾਤਾ।
ਜਾਂ ਇਹ ਅਸਲ ਵਿੱਚ ਤਾਂ ਕਰਨ ਹੀ ਇਹੀ ਆਏ ਸੀ ਸਾਰੇ, ਉਹ ਕੋਈ ਧਰਮ ਪ੍ਰਚਾਰ ਕਰਨ ਨਹੀਂ ਆਏ। ਇਹ ਸਾਰਾ ਕੁਝ ਉਹ ਏਜੰਡਾ ਤਾਂ ਜਿਹੜਾ ਹੈ ਉਹ BJP ਦਾ ਦਿੱਲੀ ਤੋਂ ਏਜੰਡਾ ਲੈ ਕੇ ਆਏ ਆ ਤੇ ਉਹ ਬੈਠ ਕੇ ਅੰਮ੍ਰਿਤਸਰ ਕਰ ਰਹੇ ਆ। ਕੋਈ SGPC ਤੋਂ ਜ਼ਿਆਦਾ ਪ੍ਰਚਾਰ ਕੀ ਕਰ ਦੇਣਗੇ ਆ ਕੇ, ਇੱਕ ਇੱਕ ਤੁਸੀਂ ਕੁਛ ਉੱਥੋਂ ਆ ਜਾਣਗੇ। ਇਸ ਕਰਕੇ ਇਹ ਸਾਰਾ ਕੁਛ ਸਾਜ਼ਿਸ਼ ਅਧੀਨ ਹੋ ਰਿਹਾ। ਸਾਨੂੰ ਸਿੱਖਾਂ ਨੂੰ ਚਾਹੀਦਾ ਸੀ ਇਸ ਜਾਲ ਤੋਂ ਬਚ ਗਏ। ਇਸ ਲਈ ਬਚਣ ਦੀ ਇਸ ਕਰਕੇ ਵੀ ਜ਼ਰੂਰ ਆ ਵੀ ਅਸੀਂ ਸਾਡੇ ਸਿੱਖ ਹੈ ਉਹ 150 ਕੰਟਰੀਆਂ ਦੇ ਵਿੱਚ ਵੱਸਦੇ ਆ ਬਹੁਤ, ਤੇ ਉਹ ਇਸ ਕਰਕੇ ਜਥੇਦਾਰ ਨੂੰ ਬੜਾ ਸਮਝ ਕੇ ਬਿਆਨ ਦੇਣਾ ਚਾਹੀਦਾ ਸੀ। 150 ਕੰਟਰੀਆਂ ਤੇ ਉਹਨਾਂ ਵਿੱਚੋਂ ਬਹੁਤੇ ਬਹੁਤੇ ਈਸਾਈ ਧਰਮ ਦੀਆਂ ਕੰਟਰੀਆਂ ਜਾਂ ਈਸਾਈ ਉੱਥੇ ਬਹੁਤੇ ਆ।
ਬਿਲਕੁਲ।
ਕੂ ਕਲਾਸ ਕਲਾਂ ਜਿਹੜਾ ਬਹੁਤ ਵੱਡੇ ਇਸ ਕਿਸਮ ਦੇ ਜਿਹੜੇ ਕੂ ਕਲਾਸ ਕਲਾਂ ਜਿਹੜਾ ਬਹੁਤ ਵੱਡਾ ਇੱਕ ਇਸ ਕਿਸਮ ਦਾ ਰੇਸਿਸਟ ਤੇ ਸੁਪਰਮੇਸਿਸਟ, ਮਤਲਬ ਕਿ ਜਿਹੜਾ ਕਹਿੰਦਾ ਵੀ ਅਸੀਂ ਈਸਾਈ ਦੁਨੀਆ 'ਚੋਂ ਸਾਰੇ ਵੱਡੇ ਹੈਗੇ, ਤੇ ਉਹ ਵੀ ਜਿਹੜੇ ਅੱਤਵਾਦੀ ਤੇ ਟੈਰਰਿਸਟ ਉਹਨਾਂ ਦੇ ਫਿਰਕੇ ਹੈਗੇ ਆ ਉੱਥੇ, ਉਹ ਹਮਲੇ ਕਰ ਦੇਣਗੇ ਸਾਡੇ ਬੰਦਿਆਂ ਤੇ।
ਹਾਂਜੀ,
ਪਹਿਲਾਂ ਵੀ ਉੱਥੋਂ ਖਬਰਾਂ ਆਉਂਦੀਆਂ ਵੀ ਉਸ ਤੋਂ ਪਿੱਛੋਂ ਉਹਨਾਂ ਨੇ ਸਾਨੂੰ ਮੁਸਲਮਾਨ ਸਮਝ ਲਿਆ ਸਿੱਖਾਂ ਨੂੰ ਤੇ ਸਿੱਖਾਂ ਤੇ ਹਮਲੇ ਹੋਏ ਆ। ਉਸ ਤੋਂ 11 ਦੇ ਘਟਨਾ ਤੋਂ ਬਾਅਦ ਜਦੋਂ ਟਾਵਰਾਂ ਤੇ ਹੋਇਆ ਸੀਗਾ ਤੇ ਉੱਥੇ ਹਮਲੇ ਕਰਾਉਣ ਦੀ ਗੱਲਬਾਤ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਜਦੋਂ ਆਹ ਪੱਟੀ ਦੀਆਂ ਫੋਟੋ ਉੱਥੇ ਪਹੁੰਚਣਗੀਆਂ ਤੇ ਕੀ ਉੱਥੇ ਲੋਕ ਬੋਲਣਗੇ? ਬੋਲਣਗੇ ਕਿ ਨਾ ਸਾਰਾ ਕੁਝ ਉੱਥੋਂ ਦੇ ਲੋਕ ਕੋਈ ਨਾ ਕੋਈ ਇੱਥੇ ਉੱਠ ਖੜੂਗਾ ਵੀ ਆ ਸਾਡੇ ਚਰਚ ਤੇ ਗਿਰਜਾ ਤੇ ਉਹਨਾਂ 'ਚ ਨਹੀਂ ਧਾਰਮਿਕ ਬੰਦੇ ਹੈਗੇ। ਇਸ ਕਰਕੇ ਸਾਨੂੰ ਸੰਭਲ ਕੇ ਗੱਲ ਕਰਨੀ ਚਾਹੀਦੀ ਆ। ਅਸੀਂ ਤਾਂ ਅੱਗ ਨਾਲ ਖੇਡ ਰਹੇ ਹਾਂ। ਐਡੀ ਘੱਟ ਗਿਣਤੀ ਸਿੱਖ ਹੋਵੇ ਉਹ ਮਤਲਬ ਕਿ ਵੀ ਇਸ ਕਿਸਮ ਦਾ ਛੇੜ ਕੇ ਸਾਰਾ ਕੁਝ ਅੱਗ ਨਾਲ ਖੇਡ ਰਹੇ ਹਾਂ, ਤੇ ਇਸ ਕਰਕੇ ਜਥੇਦਾਰ ਨੂੰ ਇਹਦੇ ਤੋਂ ਬਚਣਾ ਚਾਹੀਦਾ।
ਬਿਲਕੁਲ। ਸਿੱਧੂ ਸਾਹਿਬ ਵੀ ਆਪਣਾ ਸਿੱਖ ਸਿਧਾਂਤ ਤੇ ਸਿੱਖ ਭਾਈਚਾਰੇ ਦੇ ਵਿੱਚ ਜਿਹੜੀ ਧਰਮ ਪਰਿਵਰਤਨ ਤੇ ਫਿਰ ਘਰ ਵਾਪਸੀ ਹੈ, ਇਹ ਕਿੰਨੀ ਕੁ ਮੰਨੀ ਜਾਂਦੀ ਹੈ ਕਿ ਕਿੰਨੀ ਕੁ ਇਹਦੀ ਆਗਿਆ ਹੈਗੀ ਹੈ ਕਿ ਇੱਕ ਬੰਦਾ ਪਹਿਲਾਂ ਚਲਿਆ ਜਾਵੇ ਤੇ ਮੁੜ ਕੇ ਫਿਰ ਉਹ ਜਿਹੜੀ ਆ ਕਿ ਆਪਣਾ ਦੁਬਾਰਾ ਉਹਨੂੰ ਬੁਲਾ ਲਿਆ ਜਾਵੇ ਤੇ ਫਿਰ ਕਹਿ ਦਿੱਤਾ ਵੀ ਜੀ ਘਰ ਵਾਪਸੀ ਹੋ ਗਈ।
ਦੇਖੋ, ਸਿੱਖ ਧਰਮ ਦੇ ਵਿੱਚ ਜਿਹੜੀ ਧਰਮ ਬਦਲੀ ਹੈ, ਜਿਵੇਂ ਇਸਲਾਮ ਵਾਲੇ ਮਤਲਬ ਕਿ ਵੀ ਉਹ ਸਾਰਾ ਧਰਮ ਬਦਲੀ ਕਰਦੇ ਆ, ਕ੍ਰਿਸਚੀਅਨ ਕਰਦੇ ਆ, ਮੁਸਲਮਾਨ ਕਹਿੰਦੇ ਆ ਵੀ ਕਾਫਰ ਤੋਂ ਅਸੀਂ ਮੋਮਨ ਬਣਾਉਣਾ, ਤੇ ਇਸ ਕਿਸਮ ਦਾ ਬੜੇ ਜ਼ੋਰ ਸ਼ੋਰ ਨਾਲ ਕਰਦੇ ਆ। ਸਿੱਖਾਂ ਵਿੱਚ ਕੋਈ ਗੱਲ ਨਹੀਂ ਹੈ। ਸਿੱਖਾਂ ਵਿੱਚ ਕੋਈ ਧਰਮ ਸਿੱਖ ਬਣ ਜੇ ਕੋਈ ਛੱਡ ਜੇ, ਸਾਡੇ ਲਈ ਇਸ ਕਿਸਮ ਦੀ ਨਹੀਂ ਹੈ। ਸਵਾਲ ਇਹ ਆ ਵੀ ਸਾਨੂੰ ਚਾਹੀਦਾ, ਦੇਖੋ ਪਹਿਲੀ ਗੱਲ ਤਾਂ ਇਹ ਵੀ ਇਹ ਕਾਂਗਰਸ ਦਾ ਹੀ ਏਜੰਡਾ ਰਿਹਾ ਪਹਿਲਾਂ ਤੋਂ ਹੀ, ਮਹਾਤਮਾ ਗਾਂਧੀ ਦਾ ਏਜੰਡਾ ਵੀ ਰਿਹਾ ਵੀ ਇਹਨਾਂ ਨੇ ਪੂਨਾ ਪੈਕਟ ਕਰਵਾਇਆ ਤਾਂ ਕਿ ਦਲਿਤ ਸਾਥੋਂ ਪਾਸੇ ਨਾ ਨਿਕਲ ਜਾਣ।
ਠੀਕ ਹੈ।
ਦਲਿਤਾਂ ਦੇ ਉੱਤੇ ਜਿਹੜਾ ਪੂਨਾ ਪੈਕਟ ਕਰਾ ਕੇ ਉਹਨਾਂ ਉੱਤੇ ਚਾਦਰ ਪਾਤੀ, ਉਹ ਤੇ ਸਦੀਆਂ ਤੋਂ ਉਹਨਾਂ ਨੂੰ ਨੇੜੇ ਨਹੀਂ ਸੀ ਲੱਗਣ ਦਿੰਦੇ, ਛੂਤ ਛਾਤ ਕਰਦੇ ਸੀ। ਜਦੋਂ ਉਹ ਵੱਖਰਾ ਆਪਦੀਆਂ ਵੱਖਰੀਆਂ ਕੰਸਟੀਚੁਐਂਸੀਆਂ, ਵੱਖਰੀਆਂ ਜਿਹੜੇ ਹਲਕੇ ਚੋਣਾਂ ਦੇ ਹਲਕੇ ਲੈ ਕੇ ਆ ਗਏ ਲੰਡਨ ਤੋਂ ਅੰਬੇਦਕਰ ਇਸ ਨੂੰ, ਤਾਂ ਫਿਰ ਇਹਨਾਂ ਨੂੰ ਬੜੀ ਇਸ ਕਰਦੇ ਆ ਵੀ ਇਹ ਤਾਂ ਸਾਥੋਂ ਬਾਹਰ ਨਿਕਲ ਜਾਣਗੇ। 25% ਆਬਾਦੀ ਦਾ ਹਿੱਸਾ ਬਾਹਰ ਨਿਕਲਦਾ ਮਤਲਬ ਸੀ ਵੀ ਹਿੰਦੂ ਸਮਾਜ ਛੋਟਾ ਰਹਿ ਜਾਊਗਾ ਬਹੁਤ। ਤਾਂ ਫਿਰ ਇਹਨਾਂ ਨੇ ਮਰਨ ਵਰਤ ਰੱਖ ਲਿਆ ਯਰਵਦਾ ਜੇਲ੍ਹ ਦੇ ਵਿੱਚ, ਪੂਨੇ ਦੇ ਵਿੱਚ ਮਹਾਤਮਾ ਗਾਂਧੀ ਨੇ।
ਉਸ ਦੇ ਪਿੱਛੋਂ ਫਿਰ ਜ਼ੋਰ ਸ਼ੋਰ ਨਾਲ ਇਹ ਗੱਲ ਕੀਤੀ ਵੀ ਇਹ ਤੂੰ ਵਾਪਸ ਕਰ ਇਹ ਸਾਰਾ ਕੁਝ। ਵਾਪਸ ਕਰਾ ਕੇ ਉਹਨੂੰ ਕਹਿੰਦੇ ਵੀ ਤੂੰ ਸਾਡੇ ਵੱਡੇ ਹਿੰਦੂ ਸਮਾਜ 'ਚ ਹੀ ਰਲਿਆ ਰਹਿ ਤੇ ਅਸੀਂ ਤੁਹਾਨੂੰ ਰੈਜ਼ਰਵੇਸ਼ਨ ਦੇ ਦਿਆਂਗੇ।
ਠੀਕ ਹੈ।
ਉਹ ਰੈਜ਼ਰਵੇਸ਼ਨ ਜਿਹੜੀ ਅੱਜ ਤੱਕ ਦੇ ਕੇ ਕਿੰਨਾ ਕੁ ਹਾਲ 70-75 ਸਾਲਾਂ 'ਚ ਕਿੰਨੀ ਕੁ ਉਹਨਾਂ ਦਾ ਉਥਾਨ ਹੋਇਆ, ਕਿੰਨਾ ਕੁ ਉਹਨਾਂ ਨੂੰ ਇਹਦਾ ਫਾਇਦਾ ਹੋਇਆ। ਕੁਛ ਚੰਦ ਕੁ ਫੈਮਲੀਆਂ ਦਲਿਤਾਂ ਦੀਆਂ ਲੈ ਗਈਆਂ ਇਹਦੇ 'ਚੋਂ ਫਾਇਦਾ, ਤੇ ਕੁਛ ਰੈਜ਼ਰਵੇਸ਼ਨ ਦਾ ਦੂਜਿਆਂ ਨੂੰ ਵੀ ਹੋਇਆ ਥੋੜ੍ਹਾ ਘਣਾ, ਪਰ ਜਿਸ ਕਿਸਮ ਦੀ ਬਰਾਬਰੀ ਲਿਆਉਣੀ ਸੀ ਤਾਂ ਆਈ ਨਹੀਂ। ਉਦੋਂ ਫਿਰ ਇਹਨਾਂ ਨੇ ਹਿੰਦੂ ਸਮਾਜ ਇਕੱਠਾ ਕਰਨ ਲਈ ਪੂਨਾ ਪੈਕਟ ਕੀਤਾ। ਉਦੋਂ ਪਿੱਛੋਂ ਆਹ ਜਿਹੜੇ ਧਰਮ ਵਿਰੋਧੀ ਕਾਨੂੰਨ ਹੈ, ਧਰਮ ਬਦਲੀ ਵਿਰੋਧੀ ਕਾਨੂੰਨ ਹੈ, ਇਹ ਬਣਾਉਣੇ ਸ਼ੁਰੂ ਕਰਤੇ ਆ। ਤੇ ਇਸ ਕਰਕੇ ਇਹ ਸਾਰਾ ਆਪਣੇ ਆਪ ਵਿੱਚ ਵੱਡਾ ਕੰਮ ਹੈ। ਹੁਣ ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹੁੰਦਾ ਵੀ ਤਰੀਕਾ ਕੀ ਹੈ। ਤਰੀਕਾ ਇਹ ਹੈ, ਜਦੋਂ ਸਹੀ ਸਿੱਖਾਂ ਨੂੰ ਡਰ ਸੀ ਵੀ ਸਾਡੇ ਵਿੱਚੋਂ ਈਸਾਈ ਬਣ ਰਹੇ ਆ, ਜਦੋਂ ਵੱਡੇ ਫੈਮਿਲੀ, ਰਾਜਾ ਫੈਮਿਲੀ ਕਪੂਰਥਲਾ ਦੇ ਵਿੱਚੋਂ ਵੀ ਕ੍ਰਿਸਚਨ ਬਣ ਗਏ ਸੀ, ਬਿਕਰਮ ਸਿੰਘ ਕ੍ਰਿਸਚਨ ਬਣ ਗਿਆ ਸੀ, ਉਧਰ ਮਿਸ਼ਨ ਸਕੂਲ ਦੇ 4 ਬੱਚੇ ਅਮੀਰ ਪਰਿਵਾਰਾਂ ਚੋਂ, ਤੇ ਉਹਨਾਂ ਨੇ ਓਪਨ ਐਲਾਨ ਕਰਤਾ ਸੀ ਵੀ ਅਸੀਂ ਈਸਾਈ ਬਣ ਜਾਂਦੇ ਹਾਂ। ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ ਨੂੰ ਈਸਾਈ ਬਣਾਤਾ ਸੀ। ਤੇ ਜਦੋਂ ਥਾਂ ਥਾਂ ਤੇ ਈਸਾਈ ਬਣਦੇ ਜਾ ਰਹੇ ਸੀ, ਉਦੋਂ ਸਾਨੂੰ ਸਹੀ ਡਰ ਸੀ। ਉਦੋਂ Singh Sabha ਨੇ ਉਸ ਨੂੰ ਜਿਵੇਂ ਡੀਲ ਕੀਤਾ, ਆਪਦੇ ਸਮਾਜ ਨੂੰ ਸਾਂਭਿਆ, ਆਪਦੇ ਸਮਾਜ ਨੂੰ ਸਿੱਖਿਅਤ ਕੀਤਾ, ਐਜੂਕੇਟ ਕੀਤਾ ਵੀ ਸਿੱਖ ਧਰਮ ਆ ਹੈ, ਗੁਰੂ ਆ ਕਹਿੰਦੇ ਆ, ਤੇ ਤੁਸੀਂ ਆਪਣੇ ਲੋਕਾਂ ਨੂੰ ਸਿੱਖਿਅਤ ਨਾ ਕਰੋ, ਧਰਮ ਦੀ ਸਿੱਖਿਆ ਨਾ ਦਿਓ। ਤੇ ਤੁਸੀਂ ਇਸ ਕਿਸਮ ਦਾ ਜਿਹੜਾ ਹੁਣ SGPC ਕਰ ਰਹੀ ਹੈ, ਸ਼੍ਰੋਮਣੀ ਕਮੇਟੀ ਕਰ ਰਹੀ ਹੈ ਵੀ ਧਰਮ ਬਜਟ ਦਾ, ਧਰਮ ਪ੍ਰਚਾਰ ਲਈ ਕੋਈ ਬਜਟ ਹੀ ਨਹੀਂ ਹੁੰਦਾ। ਇਸ ਕਿਸਮ ਦਾ ਸਾਰਾ ਕੁਝ ਕਰਕੇ ਸਾਨੂੰ ਚਾਹੀਦਾ ਇਹ ਹੈ ਵੀ ਅਸੀਂ ਆਪਣਾ ਘਰ ਬਚਾਉਣ ਲਈ ਸਹੀ ਆਪਣੀਆਂ ਪੋਜੀਸ਼ਨਾਂ ਲਈਏ ਧਾਰਮਿਕ, ਜਿਹੜੀਆਂ ਸਿੱਖਾਂ ਨੇ ਨਹੀਂ ਲਈਆਂ। ਸਿੱਖਾਂ ਦੇ ਵਿੱਚ ਵੀ ਸਿਆਸੀ ਲੈਵਲ ਦਾ ਕੰਟਰੋਲ ਹੈ, ਅਕਾਲ ਤਖਤ 'ਤੇ ਵੀ ਸਿਆਸੀ ਕੰਟਰੋਲ ਹੈ ਦਿੱਲੀ ਦਾ, ਤੇ ਸ਼੍ਰੋਮਣੀ ਕਮੇਟੀ 'ਤੇ ਵੀ ਦਿੱਲੀ ਦਾ ਕੰਟਰੋਲ ਹੈ। ਇਸੇ ਕਰਕੇ ਆ ਦਿੱਲੀ ਦੀ ਸਿਆਸਤ ਉਹਨਾਂ ਦੇ ਰਾਹੀਂ ਇਹ ਚਲਾਈ ਜਾ ਰਹੀ ਹੈ। ਇਹ ਆਪਣੇ ਆਪ ਵਿੱਚ ਬੜਾ ਦੁਖਦਾਈ ਮੌਕਾ ਹੈ ਤੇ ਗਲਤ ਹੈ, ਇਹ ਬੰਦ ਹੋਣਾ ਚਾਹੀਦਾ।
ਸਿੱਧੂ ਸਾਹਿਬ ਜੀ, ਜਿਵੇਂ ਦੇਖਿਆ ਜਾਵੇ ਕਿ ਹੁਣੀ ਗੱਲ ਤੁਸੀਂ ਕੀਤੀ ਹੈ ਕਿ ਮਹਾਰਾਜਾ ਦਲੀਪ ਸਿੰਘ ਦੀ ਵੀ ਗੱਲ ਕੀਤੀ ਹੈ, ਹੋਰ ਵੀ ਵੱਡੇ ਲੋਕ ਜਿਹੜੇ ਈਸਾਈ ਬਣਦੇ ਨੇ। ਹੁਣ ਜੇ ਅਸੀਂ ਦੇਖੀਏ ਤਾਂ ਥਾਂ ਥਾਂ 'ਤੇ ਜਿਹੜੇ ਆ ਕਿ ਕ੍ਰਿਸਚਨ ਸਕੂਲ ਖੁੱਲ੍ਹੇ ਹੋਏ ਨੇ, ਜਦ ਕਿ ਇਸ ਤੋਂ ਪਹਿਲਾਂ ਖਾਲਸਾ ਸਕੂਲ ਵੀ ਚੱਲਦੇ ਸੀਗੇ। ਖਾਲਸਾ ਸਕੂਲਾਂ ਦੀ ਹਾਲਤ ਜਿਹੜੀ ਆ ਕਿ ਬਹੁਤ ਬਦ ਤੋਂ ਬਦਤਰ ਹੋ ਚੁੱਕੀ ਹੈ। ਪਰ ਜਿਹੜੇ ਸਾਡੇ ਇੱਥੇ ਲੋਕ ਰਹਿੰਦੇ ਨੇ, ਵੱਡੇ ਲੋਕ, ਆਪਾਂ ਜਿਵੇਂ ਹੁਣ ਗੱਲ ਕਰ ਰਹੇ ਸੀਗੇ, ਪੜ੍ਹੇ ਲਿਖੇ ਜਾਂ ਪੈਸੇ ਵਾਲੇ ਲੋਕ, ਉਹ ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲ ਦੇ ਵਿੱਚ ਹੀ ਕਰਾਉਂਦੇ ਨੇ, ਕ੍ਰਿਸਚਨ ਸਕੂਲਾਂ ਵਿੱਚ ਹੀ ਜਿਹੜਾ ਕਿ ਦਾਖਲ ਕਰਾਉਂਦੇ ਨੇ। ਅਤੇ ਜੇ ਉਹਨਾਂ ਨਾਲ ਗੱਲ ਕੀਤੀ ਜਾਵੇ ਖਾਲਸਾ ਸਕੂਲ 'ਚ ਕਰਾ ਲਓ ਜਾਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਸਕੂਲ ਜਾਂ ਕਾਲਜ ਚੱਲਦੇ ਉੱਥੇ ਕਰਾ ਲਓ, ਉੱਥੇ ਨਹੀਂ ਕਰਾਉਂਦੇ। ਸੋ ਇਹਦਾ ਕੀ ਇਹ ਵੀ ਇੱਕ ਵੱਡਾ ਕਾਰਨ ਹੈਗਾ?
ਉਹ ਵੇਖੋ, ਵੇਖੋ, ਇਹ ਗੱਲ ਬਹੁਤ ਵੱਡੇ ਲੈਵਲ ਤੇ ਇਹ ਬਹਿਸ ਦਾ ਮੁੱਦਾ ਰਿਹਾ। ਐਲ ਕੇ ਅਡਵਾਨੀ, ਕ੍ਰਿਸ਼ਨ ਲਾਲ ਅਡਵਾਨੀ ਜਿਹੜਾ ਐਡਾ ਵੱਡਾ BJP ਦਾ ਲੀਡਰ ਹੈ, ਉਹ ਵੀ ਕਹਿੰਦਾ ਮੈਂ ਕ੍ਰਿਸਚਨ ਸਕੂਲ 'ਚ ਪੜ੍ਹਿਆ ਸੀ। ਉਹ ਤਾਂ ਕ੍ਰਿਸਚਨ ਬਣਿਆ ਨਹੀਂ, ਉਹ ਤਾਂ ਉਲਟਾ RSS ਬਣ ਗਿਆ, ਆਮ ਸਧਾਰਨ ਹਿੰਦੂ ਤੋਂ ਵੀ ਅੱਗੇ ਲੰਘ ਗਿਆ। ਤੇ ਇਸ ਕਰਕੇ ਜਿੱਥੇ ਵੀ ਸਾਡੇ ਕੋਲ 150 ਸਾਲ ਦੇ ਜਦੋਂ ਦੇ ਅੰਗਰੇਜ਼ ਆਏ, 1870 ਵੇਲੇ ਦੇ ਸਕੂਲ ਤੇ ਕਾਲਜ ਜਿਹੜੇ ਖੁੱਲ੍ਹਣੇ ਸ਼ੁਰੂ ਹੋ ਗਏ ਆ, ਸਕੂਲ ਖੁੱਲ੍ਹਣੇ, ਹਸਪਤਾਲ ਖੁੱਲ੍ਹਣੇ, ਇਹਨਾਂ ਨੇ ਕ੍ਰਿਸਚਨ ਨੇ, ਈਸਾਈਆਂ ਨੇ ਸ਼ੁਰੂ ਕਰਤੇ ਆ। ਕਿੰਨੇ ਕੁ ਸਾਡੇ ਬੰਦੇ ਇਹਨਾਂ ਦੇ ਸਕੂਲਾਂ ਤੇ ਹਸਪੀਟਲਾਂ ਰਾਹੀਂ, ਹਸਪਤਾਲਾਂ ਰਾਹੀਂ ਇਹ ਬਣੇ ਆ। ਤੇ ਫਿਰ ਇੱਕ ਸਾਡਾ ਕੋਈ ਕ੍ਰਿਸਚਨ ਨਹੀਂ ਇਹਨਾਂ ਦੇ ਰਾਹੀਂ ਬਣ ਕੇ ਆਇਆ। ਜੇ ਕੋਈ ਬਣਿਆ ਤਾਂ ਆਪਦੇ ਦੂਜੇ ਪੱਧਰ ਤੇ ਬਣਿਆ। ਤੇ ਇਹ ਐਵੇਂ ਝੂਠ ਫੈਲਾਇਆ ਜਾ ਰਿਹਾ ਵੀ ਇਹ ਜਬਰੀ ਜਬਰੀ ਧਰਮ ਪਰਿਵਰਤਨ ਕਰ ਰਿਹਾ, ਲੋਕਾਂ ਨੂੰ ਲਾਲਚ ਦੇ ਕੇ ਕਰ ਰਹੇ ਆ ਜਾਂ ਲੋਕਾਂ ਨੂੰ ਝੂਠੇ ਜਿਹੜੇ ਵਹਿਮ ਭਰਮਾਂ 'ਚ ਪਾ ਕੇ ਕਰ ਰਿਹਾ। ਉਹ ਜੇ ਵਹਿਮ ਭਰਮਾਂ 'ਚ ਕਹਿੰਦੇ ਸੀ ਵੀ ਇਹਦੇ ਨਾਲ ਤੁਹਾਡਾ ਇਲਾਜ ਹੋਊ, ਜਿਵੇਂ ਜਥੇਦਾਰ ਕਹਿ ਰਿਹਾ, ਤਾਂ ਫਿਰ ਉਹਨਾਂ ਨੂੰ ਹਸਪਤਾਲ ਖੋਲ੍ਹਣ ਦੀ ਕੀ ਲੋੜ ਸੀ? ਹਸਪਤਾਲ ਉਹ ਲਗਾਤਾਰ ਖੋਲ੍ਹ ਰਿਹਾ, ਸਕੂਲ ਖੋਲ੍ਹਣ ਦੀ ਕੀ ਲੋੜ ਹੈ? ਹਜੇ ਵੀ ਸਾਡੇ ਜਿਹੜੇ ਕਹਿੰਦੇ ਕਹਾਉਂਦੇ ਸਿੱਖ ਆ, ਅਮੀਰ ਸਿੱਖ ਆ, ਉਹਨਾਂ ਨੂੰ ਜਿਹੜੇ ਇੱਕ ਈਸਾਈ ਮਿਸ਼ਨਰੀਆਂ ਵੱਲੋਂ ਸਕੂਲ ਚਲਾਏ ਜਾ ਰਹੇ ਆ ਹਰੇਕ ਥਾਂ ਤੇ, ਉਹਨਾਂ ਵਿੱਚ ਐਡਮਿਸ਼ਨ ਨਹੀਂ ਮਿਲਦੀ, ਮਾਰੇ ਮਾਰੇ ਫਿਰਦੇ ਆ ਵੀ ਦਾਖਲਾ ਦੇ ਦਿਓ ਸਾਡੇ ਬੱਚਿਆਂ ਨੂੰ।
ਬਿਲਕੁਲ ਜੀ।
ਤੇ ਦੂਜੇ ਪਾਸੇ ਆਹ ਪੋਜੀਸ਼ਨ ਲਈ ਜਾਂਦੇ ਆ ਸਾਰਾ ਵੀ ਤੁਹਾਡੇ ਸਕੂਲ ਤਾਂ ਉਹਨਾਂ ਦੇ ਬਰਾਬਰ ਅੱਜ ਤੱਕ ਨਹੀਂ ਆ ਸਕੇ ਤੁਸੀਂ ਭਾਵੇਂ।
ਨਹੀਂ ਆ ਸਕੇ ਜੀ।
ਤੇ ਇਸ ਕਰਕੇ ਇਹ ਸਾਰੀ ਗੱਲ ਉਹਨਾਂ ਰਾਹੀਂ ਕੋਈ ਧਰਮ ਪਰਿਵਰਤਨ ਨਹੀਂ ਹੋ ਰਹੀ। ਐਲ ਕੇ ਅਡਵਾਨੀ ਤੋਂ ਕੇ ਹੁਣ ਤੱਕ ਹਜ਼ਾਰਾਂ ਲੋਕ, ਲੱਖਾਂ ਲੋਕ, ਲੱਖਾਂ ਬੱਚੇ ਉਹਨਾਂ ਰਾਹੀਂ ਪੜ੍ਹ ਕੇ ਆ ਗਏ ਆ, ਉਹਨਾਂ ਚੋਂ ਕੋਈ ਨਹੀਂ ਬਣਿਆ, ਕੋਈ ਈਸਾਈ ਨਹੀਂ ਬਣਿਆ ਸਕੂਲਾਂ ਚੋਂ ਨਿਕਲ ਕੇ, ਇੱਕ ਦੱਸੋ।
ਬਿਲਕੁਲ।
ਇਸ ਕਰਕੇ ਇਹ ਸਾਰਾ ਝੂਠ ਦਾ ਪ੍ਰਚਾਰ ਹੈ। ਅੰਕੜੇ ਦੇਣੇ ਚਾਹੀਦੇ ਆ। ਜੇ ਅਕਾਲ ਤਖਤ ਦੀ ਸੀਟ ਤੋਂ ਵੀ ਸਾਡੀ ਧਾਰਮਿਕ ਐਡੇ ਵੱਡੇ ਪਵਿੱਤਰ ਅਦਾਰੇ ਦੀ ਉਸ ਪਲੇਟਫਾਰਮ ਤੋਂ ਵੀ ਬਿਨਾਂ ਇਹ ਪਰਖ ਕੀਤੇ, ਨਿਰਖ ਕੀਤੇ ਕੋਈ ਇਹੋ ਜਿਹੇ ਬਿਆਨ ਦਿੱਤੇ ਜਾਣਗੇ ਤਾਂ ਉਹਦੇ ਨਾਲ ਸਿੱਖਾਂ ਦਾ ਨੁਕਸਾਨ ਹੋਏਗਾ, ਸਿੱਖ ਭਾਈਚਾਰੇ ਦਾ ਵੱਡਾ ਨੁਕਸਾਨ ਹੋਏਗਾ। ਬਾਹਰ ਬੈਠੇ ਸਾਡੇ ਜਿਹੜੇ ਸਿੱਖ ਹੈ, ਬਾਹਰ ਰਹਿੰਦੇ ਸਿੱਖ ਹੈ, ਇਹਨਾਂ 150 ਕੰਟਰੀਆਂ ਦੇ ਵਿੱਚ, ਉਹਨਾਂ ਦਾ ਵੀ ਨੁਕਸਾਨ ਕਰਾਓਗੇ ਤੁਸੀਂ।
ਤੇ ਅੱਛਾ, ਆਪਣਾ ਸਮਾਂ ਹੋ ਚੁੱਕਿਆ ਤੇ ਆਖਰ ਦੇ ਵਿੱਚ ਇਹ ਗੱਲ ਪੁੱਛਣੀ ਚਾਹੁੰਦਾ ਕਿ ਕੇਂਦਰੀ Singh Sabha ਦੇ ਵੱਲੋਂ ਜਿਵੇਂ ਇੱਕ ਪ੍ਰੈਸ ਨੋਟ ਭੇਜਿਆ ਗਿਆ, ਮੀਡੀਆ ਦੇ ਵਿੱਚ ਛਪਿਆ ਵੀ ਹੈ, ਕਿ ਕੇਂਦਰੀ Singh Sabha ਜਿਹੜੀ ਆ ਕਿ ਜਥੇਦਾਰ ਸਾਹਿਬ ਨੂੰ ਕੋਈ ਇਹੋ ਜਿਹਾ ਲਿਖਤੀ ਪੱਤਰ ਵੀ ਦੇਊਗੀ ਜਾਂ ਕੋਈ ਮਿਲਣ ਦੀ ਵੀ ਕੋਸ਼ਿਸ਼ ਵੀ ਕਰੇਗੀ?
ਵੇਖੋ, ਅਸੀਂ ਸਾਰਾ ਪਬਲਿਕ 'ਚ ਲੈ ਗਏ ਆ ਇਸ਼ੂ। ਅਸੀਂ ਸਿੱਧਾ ਸਾਡੀ ਗੱਲ ਦਾ ਜਵਾਬ ਦੇ ਦੇਣ ਜਥੇਦਾਰ ਸਾਹਿਬ, ਜਵਾਬ ਦੇ ਦੇਣ ਅਕਾਲ ਤਖਤ ਦੇ ਜਥੇਦਾਰ, SGPC ਦੇ ਦੇ, ਚਲੋ ਉਹਨਾਂ ਦੀ ਥਾਂ ਉੱਤੇ ਦੇ ਦੇ ਜਵਾਬ। ਅਸੀਂ ਕਹਿੰਦੇ ਆ ਵੀ ਤੁਸੀਂ ਸਬੂਤ ਦੇ ਦਿਓ। ਚਲੋ ਸਾਡੇ ਕਹਿਣ ਦੀ ਗੱਲ ਨਹੀਂ ਹੈ, ਜਿਹੜੇ ਚਰਚ ਦੇ ਨੁਮਾਇੰਦੇ ਆ, ਗਿਰਜਾ ਘਰਾਂ ਦੇ ਨੁਮਾਇੰਦੇ ਆ, ਉਹਨਾਂ ਨੇ ਅੱਜ ਅਖਬਾਰਾਂ 'ਚ ਸਪੈਸ਼ਲ ਦਿੱਤਾ ਵੀ ਸਾਨੂੰ ਸਬੂਤ ਦਿਓ ਜੀ, ਤੁਸੀਂ ਉਹਨਾਂ ਨੂੰ ਸਬੂਤ ਦੇ ਦਿਓ ਵੀ ਕਿਤੇ। ਬਾਕੀ ਤੁਸੀਂ ਇਹ ਦੱਸੋ ਵੀ ਜਥੇਦਾਰ ਨੇ ਕਦੇ ਚਰਚ ਦੇ ਵੱਡੇ ਬੰਦਿਆਂ ਨਾਲ, ਕਿਤੇ ਪਾਸਟਰ ਤੇ ਹੋਰ ਸਾਰੇ ਵੱਡੇ ਚਰਚ ਦੇ ਧਾਰਮਿਕ ਵਿਅਕਤੀਆਂ ਨਾਲ ਪਹਿਲਾਂ ਮੀਟਿੰਗ ਕੀਤੀ ਹੈ? ਕੋਈ ਮੀਟਿੰਗ ਨਹੀਂ ਕੀਤੀ, ਇੱਕ ਬਿਆਨ ਦਾਗਤਾ।
ਬਿਆਨ ਇਸ ਤਰੀਕੇ ਨਾਲ ਕਰ ਦੇਣਾ, ਦੇ ਦੇਣਾ ਬਿਨਾਂ ਮੀਟਿੰਗ ਕੀਤੀ ਤੋਂ, ਦੱਸਣ ਵੀ ਪਹਿਲਾਂ ਅਸੀਂ ਉਹਨਾਂ ਨੂੰ ਆ ਕੋਸ਼ਿਸ਼ ਕੀਤੀ, ਰੋਕਣ ਦੀ ਕੋਸ਼ਿਸ਼ ਕੀਤੀ। ਇਹ ਤਾਂ ਬਿਲਕੁਲ ਹੰਕਾਰ, ਅਹਿਮ ਦਾ ਹੀ ਇਹ ਪ੍ਰਗਟਾਵਾ ਹੈ ਜਿਹੜਾ ਵੀ ਅਸੀਂ ਸਾਡਾ ਪੰਜਾਬ 'ਚ ਹੈ, ਪੰਜਾਬ 'ਚ ਸਾਡਾ ਬਹੁਮਤ ਹੈ, ਜੋ ਅਸੀਂ ਮਰਜ਼ੀ ਕਰ ਲਈਏ, ਪਰ ਤੁਸੀਂ ਬਾਹਰ ਬੈਠੇ ਸਿੱਖਾਂ ਦਾ ਨੁਕਸਾਨ ਕਰੋਗੇ। ਇਸ ਕਰਕੇ ਇਹ ਆਪਣੇ ਆਪ ਵਿੱਚ ਸੋਚਣ ਸਮਝਣ ਵਾਲੀ ਗੱਲਬਾਤ ਹੈ। ਇਹੋ ਜਿਹੇ ਬਿਆਨ ਦੇ ਕੇ ਸਾਨੂੰ ਜਿਹੜਾ ਬੀਜੇਪੀ ਦਾ, ਆਰਐਸਐਸ ਦਾ, ਹਿੰਦੂਤਵ ਦੇ ਏਜੰਡੇ ਦੀ ਸੇਵਾ ਨਹੀਂ ਕਰਨੀ ਚਾਹੀਦੀ।
ਬਹੁਤ ਬਹੁਤ ਧੰਨਵਾਦ ਜਸਪਾਲ ਸਿੰਘ ਸਿੱਧੂ ਜੀ ਕਿ ਤੁਸੀਂ ਆਪਣਾ ਜਿਹੜਾ ਅੱਜ ਕੀਮਤੀ ਸਮਾਂ ਦੇ ਕੇ Panthic Nazar ਪ੍ਰੋਗਰਾਮ ਦੇ ਵਿੱਚ ਕੇਂਦਰੀ Singh Sabha ਵੱਲੋਂ ਜੋ ਧਰਮ ਪਰਿਵਰਤਨ ਦੇ ਉੱਪਰ ਗੱਲਬਾਤ ਕੀਤੀ ਹੈ, ਬਹੁਤ ਜਾਣੀ ਕਿ ਉਸਦਾ ਲਾਹੇਵੰਦ ਹੋਣੀ ਚਾਹੀਦੀ ਆ ਔਰ ਜਥੇਦਾਰ ਸਾਹਿਬ ਨੂੰ ਵੀ ਇਸ ਗੱਲ ਦੇ ਉੱਪਰ ਜਿਹੜਾ ਗੌਰ ਫਰਮਾਉਣਾ ਚਾਹੀਦਾ ਕਿ ਜੋ ਉਹਨਾਂ ਨੇ ਧਰਮ ਪਰਿਵਰਤਨ ਦੇ ਵਿਰੁੱਧ ਜਿਹੜੀ ਆ ਕਿ ਕਾਨੂੰਨ ਬਣਾਉਣ ਦੀ ਗੱਲ ਕੀਤੀ ਆ, ਉਹਦੇ 'ਤੇ ਧਿਆਨ ਦੇਣਾ ਚਾਹੀਦਾ, ਕਿਉਂਕਿ ਤੁਸੀਂ ਸਪਸ਼ਟ ਕਰ ਦਿੱਤਾ ਕਿ ਜੇਕਰ ਇੱਥੇ ਇਸ ਤਰ੍ਹਾਂ ਦਾ ਹੋਏਗਾ ਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ sikh ਭਾਈਚਾਰੇ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਇਹ ਸੀ ਅੱਜ ਦਾ Panthic Nazar ਪ੍ਰੋਗਰਾਮ, ਜਿਸ ਦੇ ਵਿੱਚ ਸਰਦਾਰ ਸ਼ੁਭ sikh ਚਿੰਤਕ ਸਰਦਾਰ ਜਸਪਾਲ ਸਿੰਘ ਸਿੱਧੂ ਜੀ ਨੇ ਆਪਣੇ ਜਿਹੜੇ ਕਿ ਵਿਚਾਰ ਪੇਸ਼ ਕੀਤੇ ਨੇ। ਦਿਓ ਇਜਾਜ਼ਤ, ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।